ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਬਣਾ ਵਾਲੀ ਪੱਗ, ਜਿਹਦੀ ਲੈਂਥ 7.5 ਮੀਟਰ ਹੈ। ਜਿਹੜਾ ਕੱਪੜਾ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲਗਾਉਣਾ ਹੈ, ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ, ਜਿਹੜਾ ਤੁਹਾਡਾ ਉਤਲਾ ਪੱਲਾ ਉਸ ਨੂੰ ਤਾਂਹ ਚੱਕ ਕੇ ਮਾੜਾ ਜਿਹਾ ਉਸਦੇ ਵਲ ਬਣਾ ਕੇ, ਵਲ ਥਾਵੇਂ ਇਕੱਠੇ ਕਰਕੇ ਨੂੰ ਉਸ 'ਤੇ ਸਾਰੇ ਪਾਸੇ ਜਿਹੜੇ ਵਲ ਪਹਿਲੇ ਲੜ ਦੇ ਵਿੱਚ ਵਲ ਪਾ ਕੇ ਬੈਕ ਤੱਕ ਜਿਹੜਾ ਲਗਾ ਦੇਣਾ ਹੈ ਲੜ ਨੂੰ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਇੱਕ ਗੈਰ ਬੈਕ ਤੋਂ ਪਿੰਚ ਕਰਕੇ ਲੜ ਨੂੰ ਜਿਹੜਾ ਉਤਲਾ ਪੇਚ ਆ ਉਹ ਬਣਾ ਕੇ, ਜਿਹੜਾ ਇੱਕ ਪੱਲਾ ਉਸ ਨੂੰ ਤਾਹਾਂ ਚੱਕ ਕੇ, ਉਤਲਾ ਪੱਲੇ ਨੂੰ ਉੱਤੇ ਚੱਕ ਕੇ, ਨੋਕ ਦੇ ਕੋਲ ਜਿਹੜੇ ਹੈ ਨਾ ਵੱਟ ਨੇਗੇ ਉਹ ਆਪਾਂ ਇਕੱਠੇ ਕਰ ਲੈਣੇ ਹਨ। ਉਹ ਇਕੱਠੇ ਕਰ ਬਟਾ ਇਕੱਠੇ ਕਰਨ ਤੋਂ ਬਾਅਦ ਜਿਹੜਾ ਲੜ ਹੈਗਾ ਉਸਦੇ ਖੋਲ ਲੜ ਨੂੰ ਵਲਾਂ ਨੇ ਜਿਹੜੇ ਖੋਲ੍ਹ ਲੈਣਾ ਹੈ। ਵਲਾਂ ਨੂੰ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਸੈੱਟ ਕਰਕੇ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਇੱਕ ਗੈਰ ਬੈਕ ਤੋਂ ਪਿੰਚ ਕਰਕੇ ਜਿਹੜਾ ਉਤਲਾ ਪੇਚ ਉਹ ਬਣਾ ਕੇ ਚੰਗੀ ਤਰ੍ਹਾਂ ਉਸ ਉਤਲਾ ਪੇਚ ਬਣਾ ਕੇ, ਉਸੇ ਤਰ੍ਹਾਂ ਹੀ ਜਿਹੜਾ ਇਹ ਉਤਲਾ ਪੱਲਾ ਉਸ ਨੂੰ ਤਾਂ ਉੱਤੇ ਚੱਕ ਕੇ ਥੱਲੜਾ ਪੱਲਾ ਥੱਲੇ ਖਿੱਚ ਕੇ ਅਤੇ ਉੱਥੇ ਅੰਗੂਠੇ 'ਤੇ ਉਂਗਲੀ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਬਣਾ ਲੈਣੇ ਹਨ। ਸਾਰੇ ਵਲ ਇਕੱਠੇ ਕਰਕੇ ਇੱਕ ਥਾਵੇਂ ਹਲਕਾ ਜਿਹਾ ਲੜ ਨੂੰ ਮੋੜ ਦੇਣਾ ਹੈ। ਉਸ ਲੜ ਦੇ ਵੀ ਜਿਹੜੇ ਵਲ ਨੇ ਉਹ ਥੋੜ੍ਹੇ ਜਿਹੇ ਖੋਲ੍ਹ ਲੈਣੇ ਨੇ। ਚੰਗੀ ਤਰ੍ਹਾਂ ਜਿਹੜੇ ਪਿੱਛੇ ਤੱਕ ਵਲ ਨੇ ਉਹ ਪਾ ਕੇ ਇਸ ਲੜ ਨੂੰ ਲਗਾਉਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਲੜ ਨੂੰ ਇੱਕ ਗੈਰ ਬੈਕ ਤੋਂ ਪਿੰਚ ਕਰਕੇ ਉਸ ਜਿਹੜਾ ਪੱਲਾ ਉਸ ਨੂੰ ਖਿੱਚ ਕੇ ਤੇ ਉਤਲਾ ਜਿਹੜਾ ਪੇਚ ਆ ਉਸ ਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਬਣਾ ਕੇ, ਇੱਕ ਪੱਲਾ ਜਿਹੜਾ ਤਾਹਾਂ ਚੱਕ ਕੇ ਉਤਲਾ ਅਤੇ ਅੰਗੂਠੇ ਦੀ ਤੇ ਉਂਗਲੀ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਚੰਗੀ ਤਰ੍ਹਾਂ ਬਣਾ ਲੈਣੇ ਹਨ। ਇੱਕ ਥਾਵੇਂ ਜਿਹੜੇ ਸਾਰੇ ਵਲ ਇਕੱਠੇ ਕਰ ਕੇ ਉਸ ਲੜ ਨੂੰ ਵੀ ਹਲਕਾ ਜਿਹਾ ਫੋਲਡ ਕਰ ਦੇਣਾ ਹੈ। ਇਸ ਲੜ ਦੇ ਵੀ ਜਿਹੜੇ ਵਲ ਨੇ ਉਹ ਚੰਗੇ ਗਾਹਾਂ ਜਾ ਕੇ ਤੁਸੀਂ ਜਿਹੜਾ ਵਲ ਲੜ ਨੂੰ ਖੋਲ੍ਹ ਲੈਣਾ ਉਸਦੇ ਵੱਟ ਜਿਹੜੇ ਉਸ ਚੰਗੀ ਤਰ੍ਹਾਂ ਵੱਟ ਖੋਲ੍ਹ ਕੇ ਜਿਹੜੇ ਵਲ ਨੇ ਉਹ ਟਾਈਟ ਕਰ ਸਕਦੇ ਤੁਸੀਂ। ਬਾਅਦ ਵਿੱਚ ਸੂਈ ਦੀ ਜਾਂ ਫਿਰ ਪੱਗ ਪਿੰਨ ਦੀ ਮਦਦ ਨਾਲ ਜਿਹੜੇ ਬਾਅਦ ਵਿੱਚ ਤੁਸੀਂ ਉਹ ਲੜ ਨੇ ਵਲ ਨੇ ਜਿਹੜੇ ਉਹ ਟਾਈਟ ਕਰ ਸਕਦੇ ਹੋ।
ਚੰਗੀ ਤਰ੍ਹਾਂ ਜਿਹੜੇ ਬਾਕੀ ਜਿਹੜੇ ਲੜ ਲਗਾਏ ਸੀ ਉਹ ਵੀ ਸੈੱਟ ਕਰ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਗੈਰ ਬੈਕ ਤੋਂ ਪਿੰਚ ਕਰਕੇ ਜਿਹੜਾ ਉਤਲਾ ਪੇਚ ਉਹ ਬਣਾ ਕੇ, ਇੱਕ ਪੱਲਾ ਉੱਤੇ ਚੱਕ ਕੇ ਤੇ ਇੱਕ ਪੱਲਾ ਥੱਲੇ ਰੱਖ ਕੇ ਤੇ ਅੰਗੂਠੇ ਉਸ ਲੜ ਨੂੰ ਉੱਤੇ ਚੱਕ ਕੇ ਤੇ ਅੰਗੂਠੇ ਦੀ ਉਂਗਲੀ ਦੀ ਮਦਦ ਨਾਲ ਇਹ ਵਲ ਨੇ ਉਹ ਇਕੱਠੇ ਕਰ ਲੈਣੇ ਹਨ। ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਇਕੱਠੇ ਕਰਕੇ ਸਾਰੇ ਜਿਹੜੇ ਵਲ ਇਕੱਠੇ ਕਰਨ ਤੋਂ ਬਾਅਦ ਉਸ ਲੜ ਨੂੰ ਹਲਕਾ ਜਿਹਾ ਫੋਲਡ ਕਰ ਦੇਣਾ ਹੈ। ਉਸ ਲੜ ਦੇ ਵੀ ਜਿਹੜੇ ਗਾਹਾਂ ਜਾ ਕੇ ਵਲ ਨੇ ਉਹ ਤੁਸੀਂ ਨੇ ਖੋਲ੍ਹ ਲੈਣੇ ਹਨ। ਚੰਗੀ ਤਰ੍ਹਾਂ ਜਿਹੜੇ ਨੋਕ ਦੇ ਕੋਲ ਨੇ ਵਲ ਉਹ ਪਾ ਲੈਣੇ ਹਨ। ਜਿਹੜਾ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਚੰਗੀ ਤਰ੍ਹਾਂ ਵੱਟ ਪਾ ਕੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਜਿਹੜੇ ਹੁਣ ਵਲ ਨੇ ਉਹ ਆਪਾਂ ਟਾਈਟ ਕਰਾਂਗੇ। ਪੱਗ ਬਾਅਦ ਦੀ ਮੈਂ ਨੋਕ ਦੇ ਕੋਲ ਜਿਹੜੇ ਵਲ ਨੇ ਉਹ ਸੈੱਟ ਕਰਕੇ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਟਾਈਟ ਕਰ ਲੈਣੇ ਹਨ। ਜਿਹੜੀ ਇੱਕ ਸਾਈਡ ਤੋਂ ਜਿਹੜੀ ਸ਼ੇਪ ਆ ਉਹ ਹਲਕੀ ਜਿਹੀ ਅੰਦਰ ਨੂੰ ਫੋਲਡ ਕਰਕੇ ਅਗਲਾ ਲੜ ਲਗਾਉਣਾ ਹੈ। ਜਿਹੜਾ ਅਗਲਾ ਲੜ ਲਗਾਉਣਾ ਹੈ ਪੂਣੀ ਦਾ ਉਸ ਤਰ੍ਹਾਂ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਤਲਾ ਜਿਹੜਾ ਪੇਚ ਉਹ ਬਣਾ ਕੇ, ਜਿਹੜਾ ਇਹ ਲੜ ਆ ਤੁਸੀਂ ਜਿਹੜਾ ਵੱਟਾਂ ਵਾਲਾ ਵੀ ਲਗਾ ਸਕਦੇ ਹੋ ਤੇ ਸਾਫ਼ ਵੀ ਲਗਾ ਸਕਦੇ ਹੋ। ਇਸ ਲੜ ਨੂੰ ਇੱਕ ਵਾਰ ਨੋਕ ਦੇ ਸਿੱਧਾ ਸੈਂਟਰ ਤੋਂ ਵਿੱਚੋਂ ਲਿਆ ਕੇ ਲੜ ਨੂੰ ਹਲਕਾ ਜਿਹਾ ਫੋਲਡ ਕਰਨਾ ਹੈ। ਇਸ ਲੜ ਨੂੰ ਫੋਲਡ ਕਰਨ ਤੋਂ ਬਾਅਦ ਇੱਕ ਵਾਰ ਜਿਹੜਾ ਉੱਤੋਂ ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ। ਇੱਕ ਇਸ ਲੜ ਨੂੰ ਫੇਰ ਫੋਲਡ ਕਰਾਂਗੇ। ਉਸ ਲੜ ਨੂੰ ਹਲਕਾ ਜਿਹੜਾ ਮੋਟਾ ਕਰ ਲੈਣਾ ਹੈ।
ਜਿਹੜਾ ਇਸ ਲੜ ਆਹ ਲੜ ਅਗਲਾ ਲੜ ਲਗਾਉਣਾ ਹੈ, ਉਸ ਲੜ ਨੂੰ ਸਾਫ਼ ਕਰਕੇ ਜਿਹੜੇ ਉਤਲੇ ਵਲ ਹੋਣਗੇ ਜਿਹੜੇ ਛੇਵੇਂ ਲੜ ਦੇ ਵਿੱਚ, ਉਹ ਤੁਸੀਂ ਨੇ ਵਲ ਕੱਢ ਲੈਣੇ ਹਨ ਬਾਜ ਦੀ ਮਦਦ ਨਾਲ। ਉਸ ਲੜ ਨੂੰ ਹਲਕਾ ਜਿਹਾ ਮੋੜ ਕੇ ਲਗਾ, ਉਸ ਲੜ ਨੂੰ ਹਲਕਾ ਮੋੜ ਕੇ ਲਗਾਉਣਾ ਹੈ। ਜਿਹੜਾ ਆਪਾਂ ਇਹ ਆਖਰੀ ਲੜ ਲਗਾਇਆ, ਇਹ ਤੁਸੀਂ ਸਿੱਧਾ ਵੀ ਲਗਾ ਸਕਦੇ ਹੋ। ਚੰਗੀ ਤਰ੍ਹਾਂ ਲੜ ਨੂੰ ਦੱਬ ਕੇ ਜਿਹੜੇ ਉਤਲੇ ਪੇਚ ਹੋਣਗੇ ਉਹਨਾਂ ਜਿਹੜਾ ਫਾਸਲਾ ਉਹ ਸੈੱਟ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਜਿਹੜਾ ਤੁਸੀਂ ਨੇ ਸੈਂਟਰ 'ਤੇ ਸਿਰ ਦੇ ਸੈਂਟਰ 'ਚੋਂ ਜਿਹੜਾ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਉਸ ਲੜ ਨੂੰ ਚੰਗੀ ਤਰ੍ਹਾਂ ਖਿੱਚ ਖੋਲ੍ਹ ਕੇ ਲੜ ਨੂੰ ਸਾਰੇ ਪਾਸੇ ਸਿਰ 'ਤੇ ਫੈਲਾ ਕੇ ਅਤੇ ਉਸ ਲੜ ਨੂੰ ਚੰਗੀ ਤਰ੍ਹਾਂ ਨੋਕ ਦੇ ਕੋਲੋਂ ਜਿਹੜਾ ਅੰਗੂਠਾ ਹੈ ਬਾਜ ਦੀ ਮਦਦ ਨਾਲ ਤੁਸੀਂ ਨੇ ਦੱਬ ਕੇ ਸਿਰ ਢੱਕ ਦੇਣਾ ਹੈ। ਜਿਹੜਾ ਤੁਸੀਂ ਪਿਛਲਾ ਲੜ ਲਗਾਉਣਾ ਹੈ, ਤੁਸੀਂ ਦੋਨਾਂ ਪਾਸੇ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।